ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ, ਜੋ ਕਿ ਪੰਜਾਬ ਤੋਂ ਇੱਕ ਉਡਾਣ ਭਰੇ ਜਹਾਜ਼ ਬਾਰੇ ਹੈ, ਜੋ ਕਿ ਕ੍ਰੈਸ਼ ਹੋ ਚੁੱਕਿਆ ਹੈ। ਜੀ ਹਾਂ, ਤੁਸੀਂ ਜਾਣੋ ਕਿ ਪੰਜਾਬ ਤੋਂ ਇਸ ਜਹਾਜ਼ ਦੇ ਵੱਲੋਂ ਉਡਾਨ ਭਰੀ ਗਈ ਸੀ, ਜੋ ਕਿ ਹਾਦਸੇ ਦਾ ਸ਼ਿਕਾਰ ਹੋ ਚੁੱਕਾ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਜਹਾਜ਼ ਦੇ ਬਾਰੇ ਦੱਸਾਂਗਾ ਕਿ ਇਹ ਪੰਜਾਬ ਦੇ ਨਵੇਂ ਬਣੇ ਏਅਰਪੋਰਟ ਆਦਮਪੁਰ ਤੋਂ ਇਸ ਦੀਆਂ ਉਡਾਣਾਂ ਭਰੀਆਂ ਗਈਆਂ ਸਨ ਅਤੇ ਜਿਵੇਂ ਹੀ ਜਹਾਜ਼ ਜ਼ਮੀਨ ਤੇ ਡਿੱਗਿਆ, ਉਸੇ ਸਮੇਂ ਇਸ ਵਿੱਚ ਅੱਗ ਲੱਗ ਗਈ। ਜੀ ਹਾਂ, ਜੋ ਤਸਵੀਰਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਕਿੰਨੀ ਭਿਆਨਕ ਇਸ ਜਹਾਜ਼ ਨੂੰ ਅੱਗ ਲੱਗੀ ਹੈ ਅਤੇ ਇਹ 1 ਕਿਲੋਮੀਟਰ ਤੱਕ ਇਸ ਦਾ ਮਲਬਾ ਬਰਾਮਦ ਹੋਇਆ ਹੈ। ਇਹ ਹਾਦਸਾ ਆਗਰੇ ਦੇ ਕੰਗ ਇਲਾਕੇ ਦੇ ਸੋਨਾ ਪਿੰਡ ਦੇ ਕੋਲ ਸਥਿਤ ਖਾਲੀ ਖੇਤ ਵਿੱਚ ਵਾਪਰਿਆ। ਘਟਨਾ ਦੀ ਸੂਚਨਾ ਮਿਲਦੇ ਹੀ ਪ੍ਰਸ਼ਾਸਨ ਅਤੇ ਸੁਰੱਖਿਆ ਏਜੰਸੀਆਂ ਦੇ ਅਧਿਕਾਰੀ ਮੌਕੇ ਤੇ ਪਹੁੰਚ ਗਏ ਹਨ। ਸਥਾਨਕ ਪੁਲਿਸ ਵੀ ਮੌਕੇ ਤੇ ਪਹੁੰਚ ਰਹੀ ਹੈ। ਜਹਾਜ਼ ਨੂੰ ਖੇਤ ਵਿੱਚ ਡਿੱਗਦੇ ਦੇਖ ਕੇ ਪਿੰਡ ਦੇ ਲੋਕ ਵੀ ਤੁਰੰਤ ਉੱਥੇ ਪਹੁੰਚ ਗਏ ਅਤੇ ਹਾਦਸੇ ਤੋਂ ਤੁਰੰਤ ਬਾਅਦ ਜਾਂਚ ਦੇ ਹੁਕਮ ਜਾਰੀ ਕਰ ਦਿੱਤੇ ਗਏ ਸਨ। ਸਾਰੀਆਂ ਸੰਬੰਧਿਤ ਏਜੰਸੀਆਂ ਨੂੰ ਚੌਕਸ ਕਰ ਦਿੱਤਾ ਗਿਆ ਹੈ, ਜੋ ਮਾਮਲਾ ਡਾਇਰੈਕਟ ਕੀਤਾ ਜਾਂਚ ਕਰਨ ਲਈ ਹੈ। ਤਾਂ ਦੱਸ ਦਿਓ ਕਿ ਇਹ ਪੰਜਾਬ ਦੇ ਆਦਮਪੁਰ ਤੋਂ ਸੈਨਾ ਦਾ ਜਹਾਜ਼ ਉੱਡਿਆ ਸੀ, ਜੋ ਕਿ ਕੁਝ ਸਮੇਂ ਉੱਡਣ ਤੋਂ ਬਾਅਦ ਹਾਦਸੇ ਦਾ ਸ਼ਿਕਾਰ ਹੋ ਗਿਆ। ਪਾਇਲਟ ਦੁਆਰਾ ਦੱਸਿਆ ਗਿਆ ਕਿ ਹਾਦਸਾ ਜਦੋਂ ਉਹ ਜਹਾਜ਼ ਉੱਡ ਰਿਹਾ ਸੀ ਤਾਂ ਉਸੇ ਸਮੇਂ ਹੀ ਵਾਰਨਿੰਗ ਸ਼ੁਰੂ ਹੋ ਗਈ ਸੀ ਕਿ ਅਤੇ ਜਹਾਜ਼ ਵਿੱਚ ਅੱਗ ਲੱਗ ਚੁੱਕੀ ਸੀ। ਲਪਟ ਬਦਲਿਆਂ ਦੇਖ ਕੇ ਉਹਨਾਂ ਦੇ ਵੱਲੋਂ ਲੈਂਡਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਸ ਤੋਂ ਪਹਿਲਾਂ ਹੀ ਅੱਗ ਕਾਫੀ ਜ਼ਿਆਦਾ ਵੱਧ ਚੁੱਕੀ ਸੀ। ਹਾਦਸੇ ਦੇ ਸਮੇਂ ਪਾਇਲਟ ਨੇ ਜਹਾਜ਼ ਦੇ ਵਿੱਚੋਂ ਸਵਾਰੀਆਂ ਨੂੰ ਇੱਕ ਇੱਕ ਕਰਕੇ ਛਾਲ ਮਾਰਨ ਦੀ ਦਿੱਤੀ, ਜਿਸ ਨਾਲ ਉਹਨਾਂ ਦੀ ਜਾਨ ਬਚ ਗਈ, ਪਰ ਜਹਾਜ਼ ਪੂਰੀ ਤਰ੍ਹਾਂ ਭਿਆਨਕ ਰੂਪ ਵਿੱਚ ਤਬਾਹ ਹੋ ਚੁੱਕਿਆ ਅਤੇ ਇਸ ਵਿੱਚ ਤਿੰਨ ਸਟੂਡੈਂਟਸ ਦੀ ਮੌਤ ਹੋ ਚੁੱਕੀ ਸੀ। ਧੰਨਵਾਦ।